Shambhuborder ਖੁੱਲ ਚੁੱਕਿਆ ਹੈ, ਟ੍ਰੈਫਿਕ ਦੀ ਆਵਾਜਾਈ ਸ਼ੁਰੂ ਹੋ ਚੁੱਕੀ ਹੈ, ਜੋ ਬਾਈਕਸ ਨੇ ਉਹ ਚੱਲਣੇ ਸ਼ੁਰੂ ਹੋ ਗਏ, ਆਟੋ ਚੱਲਣੇ ਸ਼ੁਰੂ ਹੋ ਗਏ।
ਪੰਜਾਬ ਤੋਂ ਦਿੱਲੀ ਜਾਣ ਵਾਲੀ ਟ੍ਰੈਫਿਕ ਹੈ, ਉਹ ਅਸੀਂ ਖੋਲ ਰਹੇ ਹਾਂ। ਹੈਵੀ ਵਾਹੀਕਲ ਦੀ ਕਲੀਅਰੈਂਸ ਅਜੇ ਨਹੀਂ ਮਿਲੀ, ਪਰ ਫੋਰ ਵੀਲਰ ਲਾਈਟ ਵਾਹੀਕਲ ਦੀ ਕਲੀਅਰੈਂਸ ਮਿਲ ਰਹੀ ਹੈ।
ਜਿਹੜਾ ਬੰਦ ਸੀਗਾ ਟ੍ਰੈਫਿਕ ਹੁਣ ਇਧਰੋਂ ਡਾਇਵਰਟ, ਜਿਹੜਾ ਡਾਇਵਰਟ ਹੋ ਰਿਹਾ ਸੀਗਾ,
ਜਾਏਗਾ ਹੁਣ ਡਿਵਰਟ ਦੀ ਲੋੜ ਨਹੀਂ, ਹੁਣ ਜਾ ਸਕਦੇ ਨੇ, ਹੁਣ ਦਿੱਲੀ ਨੂੰ ਇਹ ਰੂਟ ਤੋਂ ਜਾ ਸਕਦੇ ਨੇ।
पूरा खुला हुआ है रास्ता, दोनों तरफ से खुला है। अभी लाइट व्हीकल को चला दिया, हैवी व्हीकल को
ਦੋਨੇ ਪਾਸਿਓਂ ਰਸਤਾ ਖੁੱਲ ਗਿਆ।
ਅਸੀਂ ਲੋਕਲ ਆ ਜੀ, ਬਹੁਤ ਧੰਨਵਾਦ ਹੈ ਸਰਕਾਰ ਦਾ, ਖੋਲਤਾ। ਬਹੁਤ ਤੰਗ ਸੀ, ਪਰੇਸ਼ਾਨ ਸੀ।
ਨੇੜੇ ਤੇੜੇ ਦੇ ਜਿਹੜੇ ਲੋਕ ਨੇ ਇਹਨਾਂ ਨੂੰ ਪਤਾ ਲੱਗਿਆ ਕਿ ਰਾਹ ਖੁੱਲ ਗਿਆ ਤਾਂ ਲੋਕ ਆਉਣੇ ਸ਼ੁਰੂ ਹੋ ਗਏ ਆ, ਲੋਕ ਆ ਰਹੇ ਨੇ। ਇਸ ਪਾਸੇ ਦੇਖ ਰਹੇ ਹੋ ਤੁਸੀਂ ਤਾਂ ਵੱਡੀ ਗਿਣਤੀ ਦੇ ਵਿੱਚ ਟਰੈਕਟਰ ਜਿਹੜੇ ਵਹੀਕਲਸ ਵਾਲੇ ਲੋਕ ਨੇ, ਜਿਹੜੇ ਟੂ ਵੀਲਰ ਵਾਲੇ ਲੋਕ ਨੇ, ਬਾਈਕ ਲੈ ਕੇ ਜਿਹੜੇ ਲੋਕ ਟਰੈਵਲ ਕਰਦੇ ਆ ਨੇੜੇ ਤੇੜੇ ਇੱਧਰੋਂ ਉੱਧਰ, ਔਰ ਉਹ ਲੋਕ ਆਉਣੇ ਸ਼ੁਰੂ ਹੋ ਗਏ ਆ ਕਿਉਂਕਿ ਜਿੱਦਾਂ Shambhuborder ਤੋਂ ਕਿਸਾਨਾਂ ਦੇ ਟਰੈਕਟਰ ਟਰਾਲੀਆਂ ਹਟਾਏ ਜਾ ਰਹੇ ਆ। ਕਿਸਾਨਾਂ ਨੂੰ ਕੱਲ ਡਿਟੇਨ ਕੀਤਾ ਗਿਆ ਸੀ। ਤਾਂ Shambhuborder ਤੇ ਅੰਦੋਲਨ ਵਾਲੀ ਥਾਂ ਤੇ ਅਸੀਂ ਖੜੇ ਹਾਂ, ਜਿੱਥੇ ਹਰਿਆਣਾ ਪੁਲਿਸ ਨੇ ਬੈਰੀਕੇਡ ਲਾਏ ਸੀ, ਸਾਰੇ ਬੈਰੀਕੇਡ ਚੱਕ ਦਿੱਤੇ ਗਏ ਆ ਔਰ ਮੌਕਾ ਮੁਆਇਨਾ ਕੀਤਾ ਜਾ ਰਿਹਾ। ਪੰਜਾਬ ਦੇ ਜੋ ਅਫਸਰ ਨੇ ਉਹ ਜਾ ਕੇ ਉਧਰ ਆਏ ਨੇ, ਹਰਿਆਣਾ ਦੇ ਅਫਸਰ ਵੀ ਇਧਰੋਂ ਮੌਕਾ ਮੁਆਇਨਾ ਕਰਕੇ ਗਏ ਆ ਔਰ ਰਸਤਾ ਥੋੜੀ ਦੇਰ ਤੱਕ ਖੋਲ ਦਿੱਤਾ ਜਾਏਗਾ। ਇਹ ਤਾਂ ਸ਼ੰਭੂ ਤੋਂ ਅਸੀਂ ਤੁਹਾਨੂੰ ਗਰਾਊਂਡ ਰਿਪੋਰਟ ਦਿਖਾ ਰਹੇ ਹਾਂ, ਜਿੱਥੇ ਕਿ ਬੈਰੀਗੇਟਿੰਗ ਕੀਤੀ ਹੋਈ ਸੀ ਜ਼ਬਰਦਸਤ ਤਰੀਕੇ ਦੀ, ਕਈ ਲੇਅਰ, ਟ੍ਰਿਪਲ, ਫੋਰਥ ਲੇਅਰ ਦੀ ਬੈਰੀਗੇਟਿੰਗ ਸੀਗੀ, ਤਾਂ ਸਾਰੀ ਬੈਰੀਗੇਟਿੰਗ ਹਟਾ ਦਿੱਤੀ ਗਈ ਹੈ ਔਰ ਇਧਰੋਂ ਹੁਣ ਜੋ ਪੰਜਾਬ ਦੇ ਅਫਸਰ ਸੀਗੇ ਉਹ ਹਰਿਆਣੇ ਵਾਲੇ ਪਾਸੇ ਜਾ ਕੇ ਆਏ ਔਰ ਇਸ ਤੋਂ ਪਹਿਲਾਂ ਜੋ ਹਰਿਆਣੇ ਦੇ ਅਫਸਰ ਸੀਗੇ, ਹਰਿਆਣੇ ਦੇ ਪੁਲਿਸ ਅਫਸਰ ਸੀ, ਉਹ ਇੱਧਰ ਜਾ ਕੇ ਆਏ। ਇੱਧਰ ਮੌਕਾ ਮੁਆਇਨਾ ਕਰਨ ਤੋਂ ਬਾਅਦ ਫਿਰ ਹੁਣ ਉਧਰ ਗਏ ਔਰ ਰਾਹ ਖੁੱਲ੍ਹਣ ਨੂੰ ਲੈ ਕੇ ਵਿਚਾਰ ਹੋਏਗਾ, ਕਿਉਂਕਿ National Highway Authority of India ਦੀ ਜੋ ਟੀਮ ਹੈ ਉਹ ਵੀ ਮੌਕੇ ਦੇ ਉੱਪਰ ਪਹੁੰਚ ਗਈ ਹੈ, ਐਨ ਐਚ ਏ ਆਈ the team ਵੀ ਮੌਕੇ ਦੇ ਉੱਪਰ ਪਹੁੰਚ ਗਈ ਹੈ ਔਰ ਉਹਨਾਂ ਦੇ ਵੱਲੋਂ ਹੁਣ ਕਲੀਅਰੈਂਸ ਦੇਖਣਾ ਹੋਏਗਾ ਕਿ ਕਦੋਂ ਇਸ ਨੂੰ ਲੈ ਕੇ ਦਿੱਤੀ ਜਾਂਦੀ ਹੈ, ਕਿਉਂਕਿ ਗੱਡੀਆਂ ਦੀ ਹਲਕੀ ਫੁਲਕੀ ਆਵਾਜਾਈ ਸ਼ੁਰੂ ਹੋਈ ਹੈ। ਜਿਹੜੇ ਪੁਲਿਸ ਦੇ ਜਾਂ ਪ੍ਰਸ਼ਾਸਨ ਦੇ ਵਹੀਕਲ ਸੀਗੇ ਉਹ ਜ਼ਰੂਰ ਇਧਰੋਂ ਉਧਰ ਗਏ ਨੇ। ਔਰ ਇਸ ਦੇ ਨਾਲ ਹੀ ਦੂਸਰੀ ਤਸਵੀਰ ਇਸ ਪਾਸੇ ਦੀ ਵੀ ਦਿਖਾ ਦਿੰਨੇ ਤੁਹਾਨੂੰ। ਇਸ ਪਾਸੇ ਦੇਖੋਗੇ ਤਾਂ ਨੇੜੇ ਤੇੜੇ ਦੇ ਜਿਹੜੇ ਲੋਕ ਨੇ ਇਹਨਾਂ ਨੂੰ ਪਤਾ ਲੱਗਿਆ ਕਿ ਰਾਹ ਖੁੱਲ ਗਿਆ ਤਾਂ ਲੋਕ ਆਉਣੇ ਸ਼ੁਰੂ ਹੋ ਗਏ ਆ, ਲੋਕ ਆ ਰਹੇ ਨੇ। ਇਸ ਪਾਸੇ ਦੇਖ ਰਹੇ ਹੋ ਤੁਸੀਂ ਤਾਂ ਵੱਡੀ ਗਿਣਤੀ ਦੇ ਵਿੱਚ ਟਰੈਕਟਰ ਜਿਹੜੇ ਵਹੀਕਲਸ ਵਾਲੇ ਲੋਕ ਨੇ, ਜਿਹੜੇ ਟੂ ਵੀਲਰ ਵਾਲੇ ਲੋਕ ਨੇ, ਬਾਈਕ ਲੈ ਕੇ ਜਿਹੜੇ ਲੋਕ ਟਰੈਵਲ ਕਰਦੇ ਆ ਨੇੜੇ ਤੇੜੇ ਇੱਧਰੋਂ ਉੱਧਰ, ਔਰ ਉਹ ਲੋਕ ਆਉਣੇ ਸ਼ੁਰੂ ਹੋ ਗਏ ਆ, ਕਿਉਂਕਿ ਜਿੱਦਾਂ ਹੀ ਰਾਹ ਖੁੱਲਣ ਦੀ ਜਾਣਕਾਰੀ ਮਿਲੀ ਤਾਂ ਕਿਉਂਕਿ ਜਿਹੜਾ ਰਸਤਾ ਹਰਿਆਣਾ ਪੁਲਿਸ ਦੇ ਵੱਲੋਂ ਬੰਦ ਕੀਤਾ ਸੀਗਾ, ਕੇਂਦਰ ਸਰਕਾਰ ਦੇ ਵੱਲੋਂ ਜਿਹੜਾ ਰਾਹ ਬੰਦ ਕੀਤਾ ਗਿਆ ਸੀਗਾ, ਉਹ ਰਸਤਾ ਖੋਲ ਦਿੱਤਾ ਗਿਆ। ਦੂਸਰੇ ਬੰਨੇ ਰਾਹ ਖੋਲ੍ਹਣ ਦੀ ਕਵਾਇਦ ਅਜੇ ਜਾਰੀ ਹੈ। ਇੱਕ ਪਾਸੇ ਦਾ ਟਰੈਕ ਜਿਹੜਾ ਉਹ ਸਾਫ਼ ਹੋ ਚੁੱਕਿਆ ਤਾਂ ਦੂਸਰੇ ਪਾਸਿਓਂ ਹੁਣ ਰਸਤਾ ਖੋਲ੍ਹਿਆ ਜਾ ਰਿਹਾ। ਦੂਜੇ ਬੰਨੇ ਦੇਖੋਗੇ ਤੁਸੀਂ ਤਾਂ ਜਿਹੜਾ ਸਾਰਾ ਮਲਬਾ ਉਹ ਸੁੱਟਿਆ ਜਾ ਰਿਹਾ ਘੱਗਰ ਦੇ ਅੰਦਰ ਔਰ ਉਸ ਪਾਸੇ ਦੇਖੋ ਤੁਸੀਂ ਪਰਲੇ ਬੰਨੇ ਵਾਲਾ ਟਰੈਕ ਜਿਹੜਾ ਉਸ ਨੂੰ ਹੁਣ ਖਾਲੀ ਕੀਤਾ ਜਾ ਰਿਹਾ, ਯਾਨੀ ਕਿ ਦਿੱਲੀ ਤੋਂ ਪੰਜਾਬ ਆਉਣ ਵਾਲਾ ਜਿਹੜਾ ਰੂਟ ਹੈ ਉਸ ਨੂੰ ਖੋਲ੍ਹਿਆ ਜਾ ਰਿਹਾ। ਦਿੱਲੀ ਤੋਂ ਜਿਹੜਾ ਪੰਜਾਬ ਆਉਣ ਵਾਲਾ ਰੂਟ ਹੈ ਉਸ ਨੂੰ ਖੋਲ੍ਹ ਦਿੱਤਾ ਗਿਆ। ਤਾਂ ਹਰਮਨਪ੍ਰੀਤ ਸਿੰਘ ਡੀਐਸਪੀ ਸਾਡੇ ਨਾਲ ਨੇ। ਡਿਪਟੀ ਸਾਹਿਬ, ਜਾ ਕੇ ਆਏ ਹੋ ਤੁਸੀਂ, ਕੀ ਕਦੋਂ ਤੱਕ ਕਲੀਅਰੈਂਸ ਮਿਲੂਗੀ? ਰੂਟ ਖੁੱਲ ਗਿਆ ਹੁਣ ਸ਼ੰਭੂ ਵਾਲਾ?
ਹੈਵੀ ਵਾਹੀਕਲ ਦੀ ਕਲੀਅਰੈਂਸ ਅਜੇ ਨਹੀਂ ਮਿਲੀ, ਪਰ ਫੋਰ ਵੀਲਰ ਲਾਈਟ ਵਾਹੀਕਲ ਦੀ ਕਲੀਅਰੈਂਸ ਮਿਲ ਰਹੀ ਹੈ। ਉਹ ਕਲੀਅਰੈਂਸ ਅਸੀਂ ਹੁਣ ਜਿਹੜੀ ਪੰਜਾਬ ਤੋਂ ਦਿੱਲੀ ਜਾਣ ਵਾਲੀ ਟ੍ਰੈਫਿਕ ਹੈ, ਉਹ ਅਸੀਂ ਖੋਲ ਰਹੇ ਹਾਂ।
ਯਾਨੀ ਕਿ ਸ਼ੰਭੂ ਜਿਹੜਾ ਬੰਦ ਸੀਗਾ, ਟ੍ਰੈਫਿਕ ਹੁਣ ਇਧਰੋਂ ਡਾਇਵਰਟ ਜਿਹੜਾ ਡਾਇਵਰਟ ਹੋ ਰਿਹਾ ਸੀਗਾ,
ਲੋੜ ਨਹੀਂ, ਹੁਣ ਜਾ ਸਕਦੇ ਨੇ, ਹੁਣ ਦਿੱਲੀ ਨੂੰ ਇਹ ਰੂਟ ਤੋਂ ਜਾ ਸਕਦੇ ਨੇ।
ਜਾ ਕੇ ਆਏ ਹੋ, ਹਰਿਆਣਾ ਪੁਲਿਸ ਦੇ ਨਾਲ ਵੀ ਗੱਲਬਾਤ
ਹਰਿਆਣਾ ਪੁਲਿਸ ਸਾਡੇ ਤੇ ਹੈਵੀ ਵਹੀਕਲ ਨਹੀਂ ਜਾਏਂਗੇ, ਲਾਈਟ ਵਹੀਕਲ जाएंगे। हैवी व्हीकल फिर ये चेक करके कल को जाएंगे। आज सिर्फ लाइट व्हीकल से स्टार्ट, आज लाइट व्हीकल ਤੋਂ ਸਟਾਰਟ ਹੋਊਗਾ।
ਯਾਨੀ ਕਿ ਬਾਈਕ ਜਿਹੜੇ ਆ
ਹਾਂ, ਟੂ ਵੀਲਰ ਫੋਰ ਵੀਲਰ ਜਾਣਗੇ ਜੀ ਸਾਰੇ। ਇਹ ਸਾਰੇ ਖੋਲ ਦਿੱਤਾ ਗਿਆ ਜਿਹੜਾ ਸ਼ੰਭੂ ਬਾਰਡਰ ਹੈ। ਹਾਂਜੀ, ਹੁਣੀ ਜੀ ਵਿਦਇਨ ਟੂ ਮਿੰਟਸ।
ਦੇਖ ਸਕਦੇ ਹੋ ਤੁਸੀਂ ਤਾਂ ਰੂਟ ਖੁੱਲ ਗਿਆ। ਹਰਿਆਣਾ ਪੁਲਿਸ ਦੇ ਇੰਸਪੈਕਟਰ ਵੀ ਹੈ ਕੁਛ ਉਸ ਉਸ ਤਰਫ ਸੇ ਵੀ ਸਰ ਖੁੱਲ ਗਿਆ ਪੂਰਾ ਰਸਤਾ?
बिल्कुल पूरा खुला हुआ है रास्ता, दोनों तरफ से खुला है। अभी लाइट व्हीकल को
ਦੋਨੇ ਪਾਸਿਓਂ ਰਸਤਾ ਖੁੱਲ ਗਿਆ। ਤਾਂ ਇਹ ਲੋਕ ਜਿਹੜੇ ਆ ਦੇਖ ਸਕਦੇ ਹੋ ਤੁਸੀਂ, ਸ਼ੰਭੂ ਬਾਰਡਰ ਖੁੱਲ ਚੁੱਕਿਆ, ਸ਼ੰਭੂ ਬਾਰਡਰ ਜਿਹੜਾ ਉਹ ਖੁੱਲ ਚੁੱਕਿਆ। ਨੇੜੇ ਤੇੜੇ ਦੇ ਹੋ, ਕਿੱਥੋਂ ਦੇ ਹੋ ਤੁਸੀਂ?
ਅਸੀਂ ਲੋਕਲ ਆ ਜੀ। ਬਹੁਤ ਧੰਨਵਾਦ ਹੈ ਸਰਕਾਰ ਦਾ, ਖੋਲਤਾ। ਬਹੁਤ ਤੰਗ ਸੀ, ਪਰੇਸ਼ਾਨ ਸੀ। ਧੰਨਵਾਦ, ਜਾਣ ਦਿਓ ਹੁਣ ਸਾਨੂੰ।
ਇਹ ਲੋਕ ਆ ਨੇੜੇ ਤੇੜੇ ਦੇ ਲੋਕ ਨੇ ਜਿਹੜੇ ਕਹਿੰਦੇ ਕਿ ਅਸੀਂ, ਇਹ ਲੋਕ ਜਿਹੜੇ ਆ ਦੇਖ ਸਕਦੇ ਹੋ ਤੁਸੀਂ, ਨੇੜੇ ਤੇੜੇ ਦੇ ਜਿਹੜੇ ਇਲਾਕੇ ਦੇ ਲੋਕ ਸੀਗੇ, ਤਾਂ ਕਿਸਾਨਾਂ ਦਾ ਜਿੱਥੇ ਅੰਦੋਲਨ ਚੱਲ ਰਿਹਾ ਸੀਗਾ, ਹਾਲਾਂਕਿ ਇਹ ਲੋਕ ਉਸ ਵੇਲੇ ਤਾਂ ਸੈਲੀਬ੍ਰੇਟ ਵੀ ਕਰਦੇ ਹੋਏ ਨਜ਼ਰ ਆ ਰਹੇ ਸੀਗੇ। ਤਾਂ ਦੇਖ ਸਕਦੇ ਹੋ ਤਾਂ ਇਹ ਰੂਟ ਖੁੱਲ ਚੁੱਕਿਆ, ਸ਼ੰਭੂ ਬਾਰਡਰ ਖੁੱਲ ਚੁੱਕਿਆ ਹੈ। ਇੱਕ ਪਾਸਾ ਪੰਜਾਬ ਤੋਂ ਦਿੱਲੀ ਜਾਣ ਵਾਲਾ ਜਿਹੜਾ ਰਾਹ ਹੈ ਉਹ ਖੁੱਲ ਗਿਆ, ਪੰਜਾਬ ਤੋਂ ਦਿੱਲੀ ਜਾਣ ਵਾਲਾ ਰਸਤਾ ਜਿਹੜਾ ਉਹ ਖੁੱਲ ਗਿਆ। ਸਰ, ਹਰਿਆਣਾ ਪੁਲਿਸ ਵੀ ਹੈ, क्या हरियाणा की तरफ किस तरह से क्लियरेंस है, मतलब छोटे व्हीकल?
क्लियरेंस है, लाइट व्हीकल सभी चलेंगे। हैवी व्हीकल अभी एन एच ए आई से परमिशन लेकर उसके बाद शुरू किया जाएगा।
ਤਾਂ ਐਨ ਐਚ ਏ ਆਈ ਤੋਂ ਪਰਮਿਸ਼ਨ ਮਿਲਣ ਤੋਂ ਬਾਅਦ ਜਿਹੜੇ ਹੈਵੀ ਵਹੀਕਲਸ ਨੇ ਉਹ ਵੀ, ਉਹਨਾਂ ਦੇ ਲਈ ਵੀ ਇਹ ਰੂਟ ਖੁੱਲ ਜਾਏਗਾ ਥੋੜੀ ਦੇਰ ਤੱਕ, ਪਰ ਕਿਉਂਕਿ ਕਲੀਅਰੈਂਸ ਮਿਲਣੀ ਜ਼ਰੂਰੀ ਹੈ, ਕਿਉਂਕਿ ਪੁਲ ਦਾ ਕੰਮ ਹੈ ਇਹ ਔਰ ਇਸ ਪੁਲ ਦੇ ਉੱਪਰ ਤਕਰੀਬਨ ਇੱਕ ਸਾਲ ਕੋਈ ਆਵਾਜਾਈ ਨਹੀਂ ਰਹੀ ਹੈ। ਇਸ ਕਰਕੇ ਪਹਿਲਾਂ National Highway Authority of India ਤੋਂ ਪਰਮਿਸ਼ਨ ਲਈ ਜਾਣੀ ਹੈ, ਪਰਮਿਸ਼ਨ ਲੈਣ ਤੋਂ ਬਾਅਦ ਉਹਨਾਂ ਤੋਂ ਫਿਰ ਇਸ ਰੂਟ ਨੂੰ ਖੋਲ੍ਹਿਆ ਜਾਣਾ। ਹਾਲਾਂਕਿ ਬਾਈਕਸ ਦੇ ਲਈ ਜਾਂ ਜਿਹੜੇ ਲਾਈਟ ਵੇਟ ਵਹੀਕਲਸ ਆ, ਆਟੋ ਵੀ ਚੱਲਣੇ ਸ਼ੁਰੂ ਹੋ ਚੁੱਕੇ ਆ। ਤਾਂ ਸ਼ੰਭੂ ਬਾਰਡਰ ਦੀ ਇਹ ਤਸਵੀਰ ਹੈ, ਗਰਾਊਂਡ ਤੋਂ ਅਸੀਂ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ ਕਿ ਸ਼ੰਭੂ ਬਾਰਡਰ ਤੇ ਮਾਹੌਲ ਕੀ ਹੈ। ਤਾਂ ਦੇਖਿਆ ਜਾ ਸਕਦਾ ਬਾਈਕਸ ਚੱਲਣੇ ਸ਼ੁਰੂ ਹੋ ਚੁੱਕੇ ਆ ਸ਼ੰਭੂ ਬਾਰਡਰ ਤੇ, ਨੇੜੇ ਤੇੜੇ ਦੇ ਜਿਹੜੇ ਇਲਾਕਿਆਂ ਦੇ ਲੋਕ ਆ, ਆਟੋ ਚੱਲਣੇ ਸ਼ੁਰੂ ਹੋ ਚੁੱਕੇ ਆ। ਇਹ ਲੋਕ ਉਹ ਨੇ ਜਿਨ੍ਹਾਂ ਨੇ ਸ਼ੰਭੂ ਤੋਂ ਵਾਇਆ ਵਾਇਆ ਸ਼ੰਭੂ ਹੋ ਕੇ ਜਿਨ੍ਹਾਂ ਨੇ ਕਿਸੇ ਨੇ ਅੰਬਾਲਾ ਜਾਣਾ, ਕਿਸੇ ਨੇ ਦਿੱਲੀ ਵੱਲ ਜਾਣਾ, ਤਾਂ ਉਹਨਾਂ ਲੋਕਾਂ ਦੇ ਲਈ ਇਹ ਜ਼ਰੂਰ ਰਾਹਤ ਵਾਲੀ ਗੱਲ ਆ, ਕਿਉਂਕਿ ਕਿਸਾਨ ਅੰਦੋਲਨ। ਹਾਲਾਂਕਿ ਕਿਸਾਨਾਂ ਨੇ ਦੋਵੇਂ ਸੜਕਾਂ ਜਿਹੜੀਆਂ ਖਾਲੀ ਕੀਤੀਆਂ ਹੋਈਆਂ ਸੀ। ਇਹ ਬੈਰੀਗੇਟਿੰਗ ਜਿਹੜੀ ਆ, ਇਹ ਹਰਿਆਣਾ ਪੁਲਿਸ ਵੱਲੋਂ, ਕੇਂਦਰ ਸਰਕਾਰ ਦੇ ਵੱਲੋਂ ਇਹ ਬੈਰੀਗੇਟਿੰਗ ਕੀਤੀ ਹੋਈ ਸੀਗੀ, ਜਿਹੜੀ ਬੈਰੀਗੇਟਿੰਗ ਹੁਣ ਇਸ ਵੇਲੇ ਖੋਲ ਦਿੱਤੀ ਹੈ। ਕਿਸਾਨ ਪਹਿਲਾਂ ਵੀ ਕਹਿੰਦੇ ਰਹੇ ਕਿ ਸਾਡੇ ਵੱਲੋਂ ਰਸਤਾ ਬੰਦ ਨਹੀਂ ਹੈ। ਦੋ ਸਲਿੱਪ ਰੋਡਸ ਜਿਹੜੀਆਂ ਉਹ ਕਿਸਾਨਾਂ ਦੇ ਵੱਲੋਂ ਪਹਿਲਾਂ ਹੀ ਖੋਲ ਕੇ ਰੱਖੀਆਂ ਗਈਆਂ ਸੀਗੀਆਂ। ਤਾਂ ਹੁਣ ਇਹ ਰੂਟ ਜਿਹੜਾ, ਇਸ ਥਾਂ ਤੇ ਤੁਸੀਂ ਪਹੁੰਚ ਨਹੀਂ ਸਕਦੇ ਸੀ ਈਜ਼ੀਲੀ, ਕਿਉਂਕਿ ਇੱਥੇ ਇੱਥੋਂ ਤੱਕ ਤਾਂ ਬੈਰੀਗੇਟਿੰਗ ਕੀਤੀ ਹੁੰਦੀ ਸੀ। ਉਸ ਤੋਂ ਬਾਅਦ ਫਿਰ ਅਗਲੇ ਪਾਸੇ ਜਿਹੜਾ ਇੱਥੋਂ ਤੱਕ ਬੈਰੀਗੇਟਿੰਗ ਹੁੰਦੀ ਸੀ, ਅਗਲੇ ਪਾਸੇ ਇੱਥੇ ਤੁਸੀਂ ਪਹੁੰਚਦੇ ਹੋ ਤਾਂ ਇੱਥੇ ਟੀਅਰ ਗੈਸ ਦੇ ਗੋਲੇ ਲੈ ਕੇ ਖੜੀ ਹੁੰਦੀ ਸੀਗੀ ਹਰਿਆਣਾ ਫੋਰਸ, ਹਰਿਆਣਾ ਪੁਲਿਸ ਖੜੀ ਹੁੰਦੀ ਸੀਗੀ। ਔਰ ਉਸ ਤੋਂ ਬਾਅਦ ਪਰ ਹੁਣ ਜਿਹੜਾ ਇਹ ਪੂਰਾ ਰੂਟ ਹੈ, ਇਹ ਕਲੀਅਰ ਹੋ ਚੁੱਕਿਆ, ਸ਼ੰਭੂ ਬਾਰਡਰ ਖੁੱਲ ਚੁੱਕਿਆ ਹੈ, ਟ੍ਰੈਫਿਕ ਦੀ ਆਵਾਜਾਈ ਸ਼ੁਰੂ ਹੋ ਚੁੱਕੀ ਹੈ, ਜੋ ਬਾਈਕਸ ਨੇ ਉਹ ਚੱਲਣੇ ਸ਼ੁਰੂ ਹੋ ਗਏ, ਆਟੋ ਚੱਲਣੇ ਸ਼ੁਰੂ ਹੋ ਗਏ। ਹੈਵੀ ਵਹੀਕਲਸ ਨੂੰ ਲੈ ਕੇ ਜਿਹੜੇ ਜਦੋਂ ਐਨਐਚਏਆਈ ਦੀ ਕਲੀਅਰੈਂਸ ਮਿਲ ਗਈ, ਉਸ ਤੋਂ ਬਾਅਦ ਗੱਡੀਆਂ ਵੀ ਦੌੜਨੀਆਂ ਸ਼ੁਰੂ ਹੋ ਜਾਣਗੀਆਂ। ਕੈਮਰਾ ਪਰਸਨ ਦਵਿੰਦਰ ਦੇ ਨਾਲ Vikram Singh, pro Punjab T V, Shambhuborder.